ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਕਿਆਲੀ ਪੀਟੀਪੀ ਦੇ ਵਿੱਚ। ਤੇ ਕਿਆਲੀ ਪੀਟੀਪੀ ਦੋਸਤੋ ਪੁਰਾਣਾ ਪਿੰਡ ਆ ਤੇ ਬਹੁਤ ਸਾਰੇ ਕੱਚੇ ਘਰ ਨੇ ਇੱਥੇ, ਬੜਾ ਖੂਬਸੂਰਤ ਪਿੰਡ ਆ ਤੇ ਇਸ ਪਿੰਡ ਨੂੰ ਫਿਲਮ ਸਿਟੀ ਵੀ ਕਿਹਾ ਜਾ ਸਕਦਾ ਹੈ ਕਿਉਂਕਿ ਅਕਸਰ ਹੀ ਇੱਥੇ ਫਿਲਮਾਂ ਦੀ ਸ਼ੂਟਿੰਗ ਚੱਲਦੀ ਰਹਿੰਦੀ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਐਮੀ ਵਿਰਕ ਤੇ ਤਾਨੀਆ ਦੀ ਫਿਲਮ ਸੁਫਨਾ ਦੀਆਂ ਸ਼ੂਟਿੰਗ ਲੌਕੇਸ਼ਨ। ਦੋਸਤੋ, ਜਿਹੜਾ ਇਹ ਘਰ ਤੁਸੀਂ ਦੇਖ ਰਹੇ ਹੋ, ਇਹ ਸੁਫਨਾ ਫਿਲਮ ਦੇ ਵਿੱਚ ਐਮੀ ਵਿਰਕ ਦਾ ਘਰ ਦਿਖਾਇਆ ਜਾਂਦਾ ਹੈ। ਐਮੀ ਵਿਰਕ ਦੇ ਘਰ ਦੇ ਜਿੰਨੇ ਵੀ ਸੀਨ ਫਿਲਮਾਏ ਗਏ ਨੇ, ਉਹ ਇਸੇ ਘਰ ਦੇ ਵਿੱਚੋਂ ਫਿਲਮਾਏ ਗਏ ਨੇ ਤੇ ਸੇਮ ਉਸੇ ਤਰ੍ਹਾਂ ਦੋਸਤੋ ਲੋਕੇਸ਼ਨਾਂ ਨੇ, ਉਹੀ ਕਲਰ ਆ ਜਿਹੜਾ ਫਿਲਮ ਦੇ ਵਿੱਚ ਆਪਾਂ ਦੇਖਦੇ ਹਾਂ। ਤੇ ਦੋਸਤੋ, ਇਹਦੇ ਉੱਪਰ ਇੱਕ ਪਰਦੀ ਕੀਤੀ ਗਈ ਸੀ, ਜਾਲੀ ਲੱਗੀ ਹੋਈ ਸੀ ਘਰ ਦੇ ਉੱਪਰਲੇ ਪਾਸੇ ਬਨੇਰੇ ਤੇ, ਉਹ ਹੁਣ ਢਾਹ ਦਿੱਤੀ ਗਈ ਆ। ਉਹ ਸੈੱਟ ਦੇ ਵੱਲੋਂ ਤਿਆਰ ਕੀਤੀ ਗਈ ਸੀ ਫਿਲਮ ਦੇ। ਤੇ ਦੋਸਤੋ, ਸਾਰੇ ਨਾਲ ਨਾਲ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋਗੇ, ਇੱਕ ਇੱਕ ਸਕਰੀਨਸ਼ਾਟ ਫਿਲਮ ਦਾ ਨਾਲ ਨਾਲ ਮੈਚ ਕਰ ਰਿਹਾ ਹੈ ਤੇ ਬੜਾ ਸੋਹਣਾ, ਬੜਾ ਖੂਬਸੂਰਤ ਘਰ ਆ। ਇਸ ਘਰ ਦੇ ਵਿੱਚ ਦੋਸਤੋ ਜਿਹੜੀ ਇਹ ਪੌੜੀ ਦੇਖ ਰਹੇ ਹੋ, ਇਹ ਵੀ ਫਿਲਮ ਵਾਲਿਆਂ ਵੱਲੋਂ ਬਣਾਈ ਗਈ ਸੀ ਕਿਉਂਕਿ ਫਿਲਮ ਦੀ ਜਿਹੜੀ ਸਕ੍ਰਿਪਟ ਸੀ ਉਸ ਦੀ ਜ਼ਰੂਰਤ ਸੀ ਤੇ ਇਹ ਉਸੇ ਸਮੇਂ ਦੋਸਤੋ ਤਿਆਰ ਕੀਤੀ ਗਈ ਸੀ। ਇਹ ਜਿਹੜਾ ਘਰ ਆ ਦੋਸਤੋ, ਐਮੀ ਵਿਰਕ ਦੇ ਦੋਸਤ ਦਾ ਰੋਲ ਆ ਜਿਹੜਾ ਜਗਜੀਤ ਸੰਧੂ ਨੇ ਕੀਤਾ ਸੀ, ਇਹ ਘਰ ਉਹਨਾਂ ਦਾ ਦਿਖਾਇਆ ਗਿਆ ਸੀ। ਲਗਭਗ ਪੰਜ ਛੇ ਸੀਨ ਆ ਜਿਹੜੇ ਇਸ ਘਰ ਦੇ ਫਿਲਮ ਦੇ ਵਿੱਚ ਨੇ, ਉਹ ਵੀ ਤੁਸੀਂ ਨਾਲ ਨਾਲ ਸਕਰੀਨਸ਼ਾਟ ਦੇਖ ਰਹੇ ਹੋ। ਇਸ ਤੋਂ ਇਲਾਵਾ ਦੋਸਤੋ, ਇੱਕ ਇਸ ਕੰਧ ਦਾ ਜਿਹੜਾ ਸੀਨ ਸੀ ਫਿਲਮ ਦੇ ਵਿੱਚ, ਉਹ ਵੀ ਤੁਸੀਂ ਦੇਖ ਰਹੇ ਹੋ। ਜਗਜੀਤ ਸੰਧੂ ਆਪਣੇ ਘਰ ਦੇ ਵੱਲੋਂ ਆਉਂਦਾ, ਪਿੱਛੇ ਉਹਨਾਂ ਦਾ ਘਰ ਉਹੀ ਫਿਲਮ ਵਾਲਾ ਜਿਹੜਾ ਨਜ਼ਰ ਆ ਰਿਹਾ ਹੈ। ਤੇ ਦੋਸਤੋ, ਇਹ ਜਿਹੜੀ ਪਿੰਡ ਦੇ ਵਿੱਚ ਗਲੀ ਆ ਪੁਰਾਣੀ, ਕਾਫੀ ਖੁੱਲ੍ਹਾ ਡੁੱਲਾ ਮਾਹੌਲ ਆ ਇਸ ਪਿੰਡ ਦਾ ਤੇ ਇਸ ਗਲੀ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਫਿਲਮ ਦੇ ਸੀਨ ਸੀ ਉਹ ਫਿਲਮਾਏ ਗਏ ਸੀ। ਤੇ ਦੋਸਤੋ, ਇਹ ਕਿਆਲੀ ਪੀਟੀਪੀ ਬੜਾ ਖੂਬਸੂਰਤ ਪਿੰਡ ਆ। ਸੁਫਨਾ ਫਿਲਮ ਦੀ ਜਿਹੜੀ ਸ਼ੂਟਿੰਗ ਹੋਈ ਸੀ, ਉਹ ਲਗਭਗ ਸੱਠ ਤੋਂ ਸੱਤਰ ਪਰਸੈਂਟ ਆ ਜਿਹੜੀ ਇਸੇ ਪਿੰਡ ਦੇ ਵਿੱਚ ਹੋਈ ਸੀ। ਜਿਹੜਾ ਤਾਨੀਆ ਦਾ ਘਰ ਦਿਖਾਇਆ ਗਿਆ ਪਿੰਡ, ਉਹ ਵੀ ਇਸੇ ਪਿੰਡ ਦੇ ਵਿੱਚ ਆਉਂਦੀ। ਆਪਾਂ ਦੋਸਤੋ ਪਹਿਲਾਂ ਵੀਡੀਓ ਪਾ ਚੁੱਕੇ ਹਾਂ, ਜਿਹੜੇ ਦੋਸਤਾਂ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਆਪਣੇ ਫੇਸਬੁੱਕ ਪੇਜ ਦੇ ਉੱਪਰ ਉਹ ਵੀਡੀਓ ਪਈ ਹੋਈ ਆ, ਤੁਸੀਂ ਉਸ ਵੀਡੀਓ ਨੂੰ ਵੀ ਦੇਖ ਸਕਦੇ ਹੋ। ਤੇ ਇੱਥੇ ਦੋਸਤੋ ਇੱਕ ਨਾਲ ਹੀ ਛੱਪੜ ਆ ਪੁਰਾਣਾ, ਉਹ ਛੱਪੜ ਦੇ ਉੱਪਰ ਵੀ ਕਾਫੀ ਸਾਰੇ ਜਿਹੜੇ ਸੀਨ ਸੀ ਫਿਲਮ ਦੇ ਫਿਲਮਾਏ ਗਏ ਸੀ। ਇਹ ਨਾਲ ਨਾਲ ਤੁਸੀਂ ਇੱਥੇ ਵੀ ਸਕਰੀਨਸ਼ਾਟ ਚੈੱਕ ਕਰ ਰਹੇ ਹੋ। ਤੇ ਦੋਸਤੋ, ਜਿਹੜੇ ਇਸ ਫਿਲਮ ਦੇ ਗਾਣੇ ਸੀ, ਉਹਨਾਂ ਗਾਣਿਆਂ ਦੇ ਵਿੱਚ ਬਹੁਤ ਵਾਰ ਤੁਸੀਂ ਇਹ ਛੱਪੜ ਦੇ ਸੀਨ ਦੇਖੇ ਹੋਣਗੇ। ਇੱਕ ਦੋ ਜਿਹੜੇ ਸ਼ਾਇਦ ਗੀਤ ਸੀ ਉਹ ਮੋਹਲਾਂ ਪਿੰਡ ਦੇ ਵਿੱਚ ਵੀ ਫਿਲਮਾਏ ਗਏ ਸੀ। ਤੇ ਬਾਕੀ ਦੋਸਤੋ, ਜਿਹੜਾ ਇਹ ਛੱਪੜ ਆ ਤੇ ਇਹ ਪੁਰਾਣਾ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ, ਬਿਲਕੁਲ ਸਕਰੀਨਸ਼ਾਟ ਦੇ ਵਿੱਚ ਮੈਚ ਕਰ ਰਿਹਾ ਹੋਵੇਗਾ। ਬਹੁਤ ਸਾਰੀਆਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਲੋਕੇਸ਼ਨਾਂ ਸੀ, ਉਹ ਇਸੇ ਪਿੰਡ ਦੀਆਂ ਵਰਤੀਆਂ ਗਈਆਂ ਸੀ ਫਿਲਮ ਦੇ ਵਿੱਚ, ਇੱਥੇ ਫਿਲਮਾਈਆਂ ਗਈਆਂ ਸੀ। ਤੇ ਦੋਸਤੋ, ਜਲਦੀ ਤੁਹਾਨੂੰ ਜਿਹੜੇ ਬਾਕੀ ਪਿੰਡਾਂ ਦੀਆਂ ਸ਼ੂਟਿੰਗ ਲੋਕੇਸ਼ਨ ਨੇ ਉਹ ਵੀ ਦਿਖਾਵਾਂਗੇ। ਤੇ ਦੋਸਤੋ, ਲਾਸਟ ਦੇ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਹੈ, ਇਹ ਉਹੀ ਘਰ ਆ ਜਿਹੜਾ ਤਾਨੀਆ ਦਾ ਘਰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਤੇ ਦੋਸਤੋ, ਇੱਕ ਲਾਸਟ ਦੇ ਵਿੱਚ ਮੈਂ ਸਕਰੀਨਸ਼ਾਟ ਸਾਂਝਾ ਕਰ ਰਿਹਾ।